ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ।
ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ police ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ police ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ। ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਸਤਿ ਸ਼੍ਰੀ ਅਕਾਲ। 19 ਔਰ 20 ਤਰੀਕ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੂਰਲ police ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਮਿਲੀ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਨੇ ਕਿਹਾ ਕਿ ਉਹਦੇ ਨਾਲ ਰੇਪ ਕਮਿਟ ਕੀਤਾ ਗਿਆ। ਇਹਦੇ ਵਿੱਚ FIR register ਕਰਕੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਰੇ 8 ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅਗਲੀ ਤਫਤੀਸ਼ ਚੱਲ ਰਹੀ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ FSL ਦੀ ਮਦਦ ਲੈ ਕੇ ਇਹ ਯਕੀਨੀ ਬਣਾਇਆ ਜਾਊਗਾ ਕਿ ਸਾਰੇ ਅਕਿਊਜ਼ਡ ਨੂੰ ਸਜ਼ਾ ਮਿਲੇ, ਤਾਂ ਕਿ ਇਸ ਵਿਕਟਿਮ ਨੂੰ ਨਿਆਂ ਮਿਲ ਸਕੇ। ਧੰਨਵਾਦ।